ਲੇਖ ਮਾਇਆ ਤਨ ਸੰਚ ਮਰੇ ਅੰਤ ਹੋਏ ਸਭ ਛਾਰ, ਕਰਮ ਧਰਮ ਸੁ ਸੰਜਮ ਕਰੇ ਅੰਤਰ ਰੋਗ ਵਿਕਾਰ। ਨਾਨਕ ਮਨ ਮੁਖ ਜੇ ਕਮਾਵੇ ਸੋ ਥਾਇ ਨਾ ਪਵੇ ਦਰਗਹਿ ਹੋਏ ਇੱਕ ਵਾਰ। ਸਭਨਾ ਰਾਗਾਂ ਵਿੱਚ ਭਲਾ ਭਾਈ ਜਿਤ ਵਸਿਆ ਮਨ ਆਏ, ਰਾਗ ਨਾਲ ਸਭ ਸਾਚੈ ਕੀਮਤ ਕਹੀ ਨਾ ਜਾਏ। ਰਾਖੈ ਨਾ ਤੈ ਬਾਹਰ ਇੰਨੀ ਹੁਕਮ ਨਾ ਬੁਝਿਆ ਜਾਏ। ਨਾਨਕ ਹੁਕਮੈ ਬੁਝੇ ਤਿਨਾ ਰਾਖ ਪਈ ਸਤਿਗੁਰ ਤੇ ਸੋਝੀ ਪਾਏ। ਸਭ ਕੀਛ ਤਿਤੇ ਹੋਇਆ ਨਹੀਂ ਕਿਸੈ ਦੀ ਰਜ਼ਾਏ। ਸਤਿਗੁਰ ਵਿੱਚ ਅੰਮ੍ਰਿਤ ਨਾਮ ਹੈ ਅੰਮ੍ਰਿਤ ਕਹੇ ਕਹਾਏ। ਗੁਰਮਤਿ ਨਾਮ ਜਪਿਓ ਨਿਰਮਲ ਨਾਮ ਧਿਆਏ। ਅੰਮ੍ਰਿਤ ਬਾਣੀ ਤਤ ਹੈ ਗੁਰਮੁਖ ਵਸੈ ਮਨ ਆਏ। ਹਿਰਦੈ ਕਮਲ ਪ੍ਰਗਾਸਿਆ ਜੋਤੀ ਜੋਤ ਮਿਲਾਏ। ਨਾਨਕ ਸਤਿਗੁਰ ਤਿਨ ਕੋ ਮੇਲਿਓ ਜਿਨ ਧੁਰ ਮਸਤਕ ਭਾਗ ਲਿਖਾਏ। ਅੰਦਰ ਤਿਸਨਾ ਗਹਿ ਮਨ ਮੁਖ ਭੁਖ ਨਾ ਜਾਏ। ਹੋਕ ਨਮ ਸਭ ਕੂੜ ਹੈ ਕੂੜ ਹੈ ਲੁਟਾਏ। ਅੰਦਨ ਚਿੰਤਾ ਚਿੰਤਵੈ ਚਿੰਤਾ ਪਦਾ ਜਾਏ। ਜਿਉ ਭਉਜਲ ਜਗਤ ਸੰਸਾਰੈ ਗੁਰ ਗੋਬਿੰਦ ਨਾਮ ਤਰਾਏ। ਗੁਰ ਸਿੱਖੀ ਭਾਣਾ ਮੰਨਿਆ ਗੁਰ ਪੂਰਾ ਪਾਰ ਲੰਘਾਏ। ਗੁਰ ਸਿੱਖਾਂ ਕੀ ਹਰ ਧੂੜੇ ਹਮ ਪਾਪੀ ਕੀ ਗਤ ਪਾਏ। ਗੁਰ ਮਸਤਕ ਹਰ ਪ੍ਰਭ ਲਿਖਿਆ ਜਨ ਨਾਨਕ ਮਿਲਾਏ। ਜਮ ਕੰਕਰ ਮਾਰ ਵਿਦਾਰੇ ਹਰ ਦਰਗਾਹ ਲਈ ਛਡਾਏ। ਗੁਰ ਸਿੱਖਾਂ ਨੂੰ ਸਾਬਾਸ ਹਰ ਪੁਰਖਾਂ ਮੀਰ ਮਿਲਾਏ। ਗੁਰ ਪੂਰੇ ਹਰ ਨਾਮ ਦ੍ਰਿੜਾਇਆ ਜਿਨ ਜੀਉ ਬ੍ਰਹਮ ਜਗਾਇਆ। ਰਾਮ ਨਾਮ ਹਰ ਗੀਤ ਗਾਏ ਕਰ ਜਾਣ ਮਾਰਗ ਦਿਖਾਇਆ। ਹਉਮੈ ਮਾਰੇ ਖਿਵ ਲਾਗੀ ਅੰਤਰ ਨਾਮ ਵਸਾਇਆ। ਗੁਰਮਤਿ ਜਮ ਜਫੇ ਨਾ ਸਕੈ ਸੱਚੈ ਨਾਇ ਸਮਾਇਆ। ਸਭ ਆਪੇ ਆਪ ਵਰਤੈ ਕਰਤਾ ਜੋ ਭਾਵ ਸੁਨਾਇ ਲਾਇਆ। ਜਨ ਨਾਨਕ ਨਾਮ ਲਏ ਤਾ ਜੀਵੈ ਬਿਨ ਨਾਵੈ ਖਿਨ ਮਰ ਜਾਇਆ। ਮਨ ਅੰਤਰ ਹਉਮੈ ਰੋਗ ਬ੍ਰਹਮ ਭੂਲੇ ਹਉਮੈ ਸਾਖਤ ਪੁਰਖ ਨਾ ਨਾਨਕ ਰੋਗ ਗਵਾਏ। ਮਿਲ ਸਤਿਗੁਰ ਸਾਧੂ ਸੱਜਣਾ। ਗੁਰਮਤਿ ਹਰ ਹਰ ਬੋਲੇ ਹਰ ਪ੍ਰੇਮ ਤਸਾਈ। ਦਿਨ ਰਾਤ ਹਰ ਹਰ ਰੰਗ ਚੋਲੇ। ਹਰ ਜੈਸਾ ਪੁਰਖ ਨਾ ਲੱਭਈ ਸਭ ਦੇਖਿਆ ਜਗਤ ਮੈਂ ਟੋਲੇ।
ਕਉ ਨਾਨਕ ਤੈ ਜਾਣੀਐ, ਸਦਾ ਬਸਤ ਤੁਮ ਸਾਥ।
ਤਨ ਤਨ ਜੇ ਤਾ ਕੋ ਦਿਆ, ਤਾ ਸਿਉ ਨੇਹੁ ਨ ਕੀਨਾ।
ਕਉ ਨਾਨਕ ਨਰ ਬਾਵਰੇ, ਅਬ ਕਿਉ ਡੋਲਤ ਦੀਨਾ।
ਤਨ ਤਨ ਸੰਪੈ ਸੁਖ ਦਿਆ, ਅਰਜ ਨੀਕੇ ਧਾਮ।
ਕਉ ਨਾਨਕ ਸੁਨ ਰੇ ਮਨਾ, ਸਿਮਰਤ ਕਾਹੇ ਨ ਰਾਮ।
ਸਭ ਸੁਖ ਦਾਤਾ ਰਾਮ, ਦੂਸਰ ਨਾਹਿ ਨ ਕੋਇ।
ਕਉ ਨਾਨਕ ਸੁਨ ਰੇ ਮਨਾ, ਤੇ ਸਿਮਰਤ ਗਤ ਹੋਏ।
ਜੇ ਸਿਮਰਤ ਗਤ ਪਾਈਐ ਤੇ ਭਜ ਰੇ ਤੈ ਮੀਤ।
ਕਉ ਨਾਨਕ ਸੁਨ ਰੇ ਮਨਾ, ਔਦ ਕਟਤ ਹੈ ਨੀਤ।
ਪਾਂਚ ਤਤ ਕੋ ਤਨ ਰਚਿਆ, ਜਾਨੋ ਚਤੁਰ ਸੁਜਾਨਾ।
ਜਿਹ ਤੇ ਉਪਜਿਓ ਨਾਨਕਾ, ਲੀਨ ਤਹੇ ਮੈਂ ਮਾਨ।
ਘਟ ਘਟ ਮੈਂ ਹਰ ਜੋ ਬਸੈ, ਸੰਤਨ ਕਹਿਓ ਪੁਕਾਰ।
ਕਉ ਨਾਨਕ ਤੈ ਭਜ ਮਨਾ, ਪਉ ਨਿਧ ਉਤਰੈ ਪਾਰ।
ਸੁਖ ਦੁਖ ਜੇ ਪਰਸੈ ਨਹੀਂ।
ਆਪ ਜੀ ਦੇ ਦਾਦਾ ਹਰੀ ਸਿੰਘ ਦੀਵਾਨ ਸਰਦਾਰ ਤਰਸੇਮ ਸਿੰਘ ਜੀ, ਤਿਨਾਂ ਦੇ ਧਰਮ ਪਤਨੀ ਬੀਬੀ ਕਮਲਜੀਤ ਕੌਰ ਆਪ ਜੀ ਦੇ ਭਾਣੇ ਚ ਮਹਾਰਾਜ ਜੀ ਪਿਛਲੇ ਸਮੇਂ ਦੇ ਵਿੱਚ ਪਰਲੋਕ ਗਮਨ ਕਰ ਗਏ ਸਨ। ਉਹਨਾਂ ਦੀ ਮਿੱਠੀ ਤੇ ਨਿੱਘੀ ਯਾਦ ਵਿੱਚ ਵਰੀ ਉਹਨਾਂ ਦੇ ਵਰੀ ਦੇ ਸੰਬੰਧ ਵਿੱਚ ਸਮੂਹ ਪਰਿਵਾਰ ਸਕੇ ਸੰਬੰਧੀਆਂ ਵੱਲੋਂ ਸ਼ਰਧਾ ਭਾਵਨਾ ਸਹਿਤ ਉਹਨਾਂ ਦੇ ਗ੍ਰਹਿ ਵਿਖੇ ਆਪ ਜੀ ਦੇ ਪਵਿੱਤਰ ਚਰਨ ਪਵਾ ਕੇ ਸੇਵਕਾਂ ਵੱਲੋਂ ਧੁਰ ਕੀ ਬਾਣੀ ਆਈ ਤੋਂ ਸਗਲੀ ਕਿਰਤ ਮਿਟਾਈ ਜੀ। ਜੋ ਪਰਸੋਂ ਲੋਏ ਤੋਂ ਸ੍ਰੀ Akhand Path Sahib ਪ੍ਰਾਰੰਭ ਕਰਵਾਏ ਸਨ, ਜਿਨ੍ਹਾਂ ਨੇ ਆਪ ਹੀ ਦੀਪ ਬਾਲ ਕੇ ਪੜ੍ਹ ਉੱਪਰ ਲਗਾਏ ਸੋ ਨਿਰਵਿਘਨ ਸੰਪੂਰਨ ਭੋਗ ਪਏ ਸਨ। ਉਪਰੰਤ ਛੇ ਪੌੜੀਆਂ ਆਨੰਦ ਸਾਹਿਬ ਜੀ ਦਾ ਜਾਪ ਹੋਇਆ। ਅੱਖਰ ਦਾ ਵਾਧਾ ਘਾਟਾ ਭੁੱਲ ਚੁੱਕ ਖਿਮਾ ਕਰਨੀ ਮਹਾਰਾਜ ਜੀ। ਪੜ੍ਹੀ ਸੁਣੀ ਸਮੁੱਚੀ ਗੁਰਬਾਣੀ ਸੋਧ ਕੇ ਦਰ ਘਰ ਵਿੱਚ ਪ੍ਰਵਾਨ ਕਰੋ। ਇਸੇ ਸਬੰਧ ਵਿੱਚ ਸੇਵਕ ਪਰਿਵਾਰ ਵੱਲੋਂ ਆਪ ਜੀ ਨੂੰ ਸੰਗਤ ਪ੍ਰਸ਼ਾਦਾ ਭੇਟਾ ਕੀਤਾ, ਆਪ ਜੀ ਅੰਗੀਕਾਰ ਕਰੋ। ਸੇਵਕਾਂ ਦੇ ਲੋਕ ਪਰਲੋਕ ਪਰਦੇ ਕੱਟਣੇ, ਕਾਰਜ ਰਾਸ ਕਰਨੇ, ਹਰ ਮੁਸ਼ਕਲ ਆਸਾਨ ਕਰਨੀ ਸਤਿਗੁਰੂ ਜੀਓ। ਦਿੱਤੀਆਂ ਹੋਈਆਂ ਦਾਤਾਂ ਵਿੱਚੋਂ ਸੇਵਕਾਂ ਵੱਲੋਂ ਪਵਿੱਤਰ ਕੜਾਹ ਪ੍ਰਸਾਦ ਦੀ ਦੇਗ ਸਜ ਕੇ ਹਾਜ਼ਰ ਹੈ, ਕਿਰਪਾ ਕਰੋ। ਰੰਗ ਨਾ ਖੁੰਗ ਫਕੀਰਾ, ਵਾਰੀ ਆਪੋ ਆਪਣੀ, ਕੋਇ ਨਾ ਬੰਨੈ ਧੀਰ। ਫਰੀਦਾ ਕਿੱਥੇ ਤੈਂਡੇ ਮਾਪਿਆਂ, ਜਿਨੀ ਤੂੰ ਜਣਿਓ, ਤੈਂ ਪਾਸੋਂ ਹੋਏ ਲੱਦ ਗਏ, ਤੂੰ ਅਜੇ ਨਾ ਪਤੀਣਿਓ।
ਸਾਢੇ ਤ੍ਰੈ ਮਣ ਦੇਹੁਰੀ ਚੱਲੈ ਪਾਣੀ ਅੰਨ। ਆਇਓ ਬੰਦਾ ਦੁਨੀ ਵਿੱਚ ਵਤ ਅਸੂਨੀ ਬੰਨਾ। ਮਲ ਕਲ ਮੌਤ ਜਾਂ ਆਵਸੀ ਸਭ ਦਰਵਾਜੇ ਭੰਨਾ। ਤੰਨਾ ਪਿਆਰਿਆਂ ਭਾਈਆਂ ਅੱਗੇ ਦਿੱਤਾ ਬੰਨਾ। ਵੇਖੋ ਬੰਦਾ ਚੱਲਿਆ ਚੌਂ ਜਣਿਆਂ ਦੇ ਕੰਨ। ਫਰੀਦਾ ਅਮਲ ਜੇ ਕੀਤੇ ਦੁਨੀ ਵਿੱਚ ਦਰਗਹਿ ਆਵਹਿ ਕਾਮਾ। ਮੋਹਿ ਮਰਨੇ ਕਾ ਚਾਉ ਹੈ ਮਰਹੁ ਤਾਂ ਹਰ ਕੈ ਦਵਾਰ। ਮਤ ਹਰ ਪੁੱਛੈ ਕੌਣ ਹੈ ਕਰਾ ਹਮਾਰੇ ਬਾਰ। ਸੁਖੋ ਟਲ ਗੁਰ ਸੇਵੀਐ
ਸੇਵੀਐ ਅਹਨਿਸ ਸਹਜ ਸੁਭਾਏ।
ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ
ਦਰਸ਼ਨ ਪਰਸਿਆ ਗੁਰੂ ਕੈ, ਜਨਮ ਮਰਨ ਦੁਖ ਜਾਏ।
ਜਨਮ ਮਰਨ ਦੁਖ ਜਾਏ। ਸਤਿਨਾਮ ਸ੍ਰੀ ਵਾਹਿਗੁਰੂ ਜੀ।
ਵਾਹਿਗੁਰੂ।
ਧਨਾਸਰੀ ਮਹੱਲਾ ਪੰਜਵਾਂ। ਜਾ ਕਉ ਹਰ ਰੰਗ ਲਾਗੋ ਇਸ ਜੁਗ ਮਹਿ, ਸੋ ਕਹੀਅਤ ਹੈ ਸੂਰਾ। ਆਤਮ ਜਿਣੈ ਸਗਲ ਵਸ ਤਾ ਕੈ, ਜਾ ਕਾ ਸਤਿਗੁਰ ਪੂਰਾ। ਜਾ ਕੋ ਹਰ ਰੰਗ ਲਾਗੋ ਇਸ ਜੁਗ ਮਹਿ, ਸੋ ਕਹੀਅਤ ਹੈ ਸੂਰਾ। ਆਤਮ ਜਿਣੈ ਸਗਲ ਵਸ ਤਾ ਕੈ, ਜਾ ਕਾ ਸਤਿਗੁਰ ਪੂਰਾ। ਠਾਕੁਰ ਗਾਈਐ ਆਤਮ ਰੰਗ, ਸਰਣੀ ਪਾਵਨ ਨਾਮ ਧਿਆਵਨ, ਸਹਿਜ ਸਮਾਵਨ ਸੰਗ। ਰਹਾਉ। ਜਨ ਕੇ ਚਰਨ ਵਸਹਿ ਮੇਰੇ ਹੀਅਰੈ, ਸੰਗ ਪੁਨੀਤਾ ਦੇਹੀ। ਜਨ ਕੀ ਧੂਰ ਦੇਹੁ ਕਿਰਪਾ ਨਿਧ, ਨਾਨਕ ਕੈ ਸੁਖ ਏਹੀ। ਜਨ ਕੇ ਚਰਨ ਵਸਹਿ ਮੇਰੇ ਹੀਅਰੈ, ਸੰਗ ਪੁਨੀਤਾ ਦੇਹੀ।
ਜਨ ਕੀ ਧੂਰ ਦੇਹੁ ਕਿਰਪਾ ਨਿਧ, ਨਾਨਕ ਕੈ ਸੁਖ ਏਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨ।
ਸੱਚੀ ਸਲਾਹ ਸੱਚੀ ਤੇਰੀ ਕੁਦਰਤ, ਸੱਚੇ ਪਾਤਸ਼ਾਹ, ਅੱਲਾ ਪਾਕ ਪਾਕ ਅੱਲਾ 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 ਪਾਕ ਪਾਕ। ਵੇਖ ਕਦੇ ਨਿੰਦਰਾ ਪਾਈ, ਦਿਲ ਕਾ ਫਿਕਰ ਨਾ ਲਾਏ। ਜਾਉ ਕਰੋ ਹਜ਼ੂਰ ਖੁਦਾਏ, ਹਾਜ਼ਰ ਹਜ਼ੂਰ ਖੁਦਾਏ, ਹਾਜ਼ਰ ਹਜ਼ੂਰ।
ਖੁਦਾਏ। ਅੱਲਾਹ ਪਾਕ ਹੈ ਅੱਲਾਹ, ਅੱਲਾਹ ਪਾਕ ਪਾਕ ਹੈ ਅੱਲਾਹ। ਬੰਦੇ ਕੋ ਦਿਲ ਭਰ ਨਾਮ ਪਰੇਸ਼ਾਨੀ ਮਾਹੇ। ਲੋਕ ਪੜ ਪੜ ਖੁਸ਼ੀ ਹੋਏ, ਬੇਖਬਰ ਬਾਤ ਪੁਕਾਰੇ। ਹੱਕ ਸੱਚ ਖਾਲਕ ਖਲਕ ਪਿਆਰੇ, ਸਿਆਮ ਮੂਰਤ ਗਾਵੇ, ਸਿਆਮ ਮੂਰਤ ਗਾਏ, ਸਿਆਮ ਮੂਰਤ ਗਾਏ। ਅੱਲਾਹ ਪਾਕ ਹੈ ਅੱਲਾਹ, ਅੱਲਾਹ ਪਾਕ ਪਾਕ ਹੈ ਅੱਲਾਹ। ਆਸਮਾਨ ਮੇ ਆਲੇ ਲਹਾ ਕੀ ਦਰਿਆ ਕਰ ਤਸਬੂਰ ਪਰ ਪਕੜ ਦਾਏ ਮਲਾਏ ਚਸ਼ਮੇ ਕੋਈ ਬੋਲੇ ਰਾਮ, ਕੋਈ ਕੋਈ ਸੇਵਕ ਸਈਆ, ਕੋਈ ਕੋਈ ਸੇਵਕ ਸਈਆ, ਕੋਈ ਕੋਈ ਬੋਲੇ ਰਾਮ, ਕੋਈ ਵਾਹਿਗੁਰੂ ਮੇਰੇ ਰਾਮ ਰਾਏ, ਤੂੰ ਸੰਤਾਂ ਕਾ ਸੰਤ ਤੇਰੇ, ਮੇਰੇ ਰਾਮ ਰਾਏ, ਤੂੰ ਸੰਤਾਂ ਕਾ ਸੰਤ ਤੇਰੇ। ਤੇਰੇ ਸੇਵਕ ਕੋ ਕਿਛ ਨਾਹੀ, ਤੇਰੇ ਸੇਵਕ ਕੋ ਕਿਛ ਨਾਹੀ, ਜਮ ਨਹੀਂ ਆਵੈ ਜਮ ਨਹੀਂ ਆਵੈ ਮੇਰੇ ਰਾਮ ਰਾਏ, ਤੂੰ ਸੰਤਾਂ ਕਾ ਸੰਤ ਤੇਰੇ, ਮੇਰੇ ਰਾਮ ਰਾਏ, ਤੂੰ ਸੰਤਾਂ ਕਾ ਸੰਤ ਤੇਰੇ। ਜਿਸ ਸਿਰ ਉਪਰ ਤੂੰ ਸੋ ਦੁਖ ਕੈਸਾ ਪਾਵੈ, ਜਿਸ ਕੇ ਸਿਰ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ। ਬੋਲ ਨਾ ਜਾਣੈ ਮਰਨਾ ਚੀਤ ਨ ਆਵੈ। ਬੋਲ ਨ ਜਾਣੈ ਮਾਇਆ ਮਦ ਮਰਨਾ।
ਤੇਰੇ ਸੇਵਕ ਕੋ ਕੋ ਕਿਛ ਨਾਹੀ, ਤੇਰੇ ਸੇਵਕ ਕੋ ਕੋ ਕਿਛ ਨਾਹੀ, ਜਮ ਨਹੀਂ ਆਵੈ ਨੇੜੇ, ਜਮ ਨਹੀਂ ਆਵੈ ਨੇੜੇ। ਮੇਰੇ ਰਾਮ ਰਾਏ, ਤੂੰ ਸੰਤਾਂ ਕਾ ਸੰਤ ਤੇਰੇ।
ਵਾਹਿਗੁਰੂ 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 ਵਾਹਿਗੁਰੂ। ਤੁਮ ਹੀ ਸਜਣ ਤੁਮ ਹੀ ਸਜਣ ਸੁਹੇਲੇ, ਤੁਮ ਹੀ ਸ਼ਰਨ ਤੁਮਾਰੀ, ਤੁਮ ਹੀ ਸਜਣ ਸੁਹੇਲੇ, ਤੁਮਰੀ ਸ਼ਰਨ ਤੁਮਾਰੀ, ਤੁਮ ਹੀ ਸਜਣ ਸੁਹੇਲੇ। ਤੁਮ ਦਾਤੇ ਠਾਕੁਰ ਪ੍ਰਤਿਪਾਲ, ਨਾਇਕ ਖਸਮ ਨਿਮਕ ਨਿਮਕ ਤੁਮ ਹੀ ਪ੍ਰਤਿਪਾਲ, ਹਮ ਬਾਰਿਕ ਤੁਮਰੇ ਤਾਰੇ, ਤੁਮ ਹੀ ਸਜਣ ਸੁਹੇਲੇ, ਤੁਮ ਹੀ ਸਜਣ ਸੁਹੇਲੇ, ਤੁਮ ਹੀ ਸਜਣ ਸੁਹੇਲੇ, ਤੁਮ ਹੀ ਸਜਣ ਸੁਹੇਲੇ, ਤੁਮਰੀ ਸ਼ਰਨ ਤੁਮਾਰੀ ਆਸ, ਤੁਮ ਹੀ ਸੱਜਣ ਸੁਹੇਲੇ। ਤੁਮਰੀ ਸ਼ਰਨ ਤੁਮਾਰੀ ਆਸ, ਤੁਮ ਹੀ ਸੱਜਣ ਸੁਹੇਲੇ। ਤਾਂ ਕਲ ਜੁਗ ਹੋਤਾ। ਬਹੁਤ ਜਨਮ ਵਿਛੜੇ ਤਿਹਾਰੋ, ਇਹ ਜਨਮ ਗਵਾ ਤੁਮਾਰੇ ਲੈ। ਕਹੇ ਰਵਿਦਾਸ ਆਸ ਲਗ ਜੀ। ਚਿਰ ਭਇਆ ਦਰਸ਼ਨ ਦੇ, ਇੱਕ ਘੜੀ ਨ ਮਿਲਤੇ ਤਾਂ ਕਲ ਜੁਗ ਹੋਤਾ। ਹੁਣ ਕਦ ਮਿਲੀਐ ਪ੍ਰਿਆ ਤੁਧ ਭਗਵੰਤਾ, ਹੁਣ ਕਦ ਮਿਲੀਐ ਪ੍ਰਿਆ ਤੁਧ ਭਗਵੰਤਾ। ਇੱਕ ਘੜੀ ਨ ਮਿਲਤੇ ਤਾਂ ਕਲ ਜੁਗ ਹੋਤਾ, ਘੜੀ ਨ ਮਿਲਤੇ ਤਾਂ ਕਲ ਜੁਗ ਹੋਤਾ। ਸੇਵ ਕਰੀ ਕਲ ਚਸਾ ਨਾ ਵਿਛੜੈ ਜਨ ਨਾਨਕ ਦਾਸ ਤੁਮਾਰੇ ਜੀਉ। ਅੱਗੇ ਚਾਰ ਹੋ ਗਏ। ਪਾਤਸ਼ਾਹ ਕਹਿੰਦੇ ਨੇ ਚੌਥੀ ਚਿੱਠੀ ਹੈ, ਤਿੰਨ ਚਿੱਠੀਆਂ ਕਿੱਥੇ ਨੇ? ਫਿਰ ਪ੍ਰਿਥੀ ਚੰਦ ਨੂੰ ਬੁਲਾਉਂਦੇ ਨੇ, ਉਹਦੇ ਕੋਲੋਂ ਤਿੰਨ ਚਿੱਠੀਆਂ ਨਿਕਲਦੀਆਂ ਨੇ, ਫਿਰ ਪੂਰਾ ਸ਼ਬਦ ਬਣਦਾ ਹੈ।
ਫਿਰ ਉੱਥੇ ਸਤਿਗੁਰੂ ਭਾਗ ਹੋਆ ਗੁਰ ਸੰਤ ਮਿਲਾਇਆ, ਜਿਵੇਂ ਆਪਾਂ ਬੈਠੇ ਹਾਂ। ਸੰਗਤ ਦੀ ਮਹਾਨਤਾ ਕਿੰਨੀ ਹੈ ਗੁਰੂ ਅਰਜਨ ਦੇਵ ਪਾਤਸ਼ਾਹ ਦੀ। ਪਾਤਸ਼ਾਹ ਕਹਿੰਦੇ ਨੇ ਕਿ ਗੁਰੂ ਦੀ ਕਿਰਪਾ ਹੋਈ ਹੈ, ਗੁਰੂ ਦੀ ਸੰਗਤ ਮੈਨੂੰ ਮਿਲ ਗਈ ਹੈ। ਪ੍ਰਭ ਅਬਿਨਾਸੀ ਘਰ ਮੈਂ ਪਾਇਆ, ਸੇਵ ਕਰੀ ਪਲ ਚਸਾ ਨਾ ਵਿਛੜਾ ਜਨ ਨਾਨਕ ਦਾਸ ਤੁਮਾਰੀ। ਮੈਨੂੰ ਆਪਣੇ ਚਰਨਾਂ ਤੋਂ ਦੂਰ ਨਾ ਕਰਿਓ। ਪਿਆਰਿਓ, ਇੱਕ ਚਿੱਠੀ ਤੁਸੀਂ ਵੀ ਲਿਖੋ ਗੁਰੂ ਰਾਮਦਾਸ ਪਾਤਸ਼ਾਹ ਦੇ ਚਰਨਾਂ 'ਚ ਮਰਨ ਤੋਂ ਪਹਿਲਾਂ ਕਿ ਪਾਤਸ਼ਾਹ ਆਪਣੇ ਚਰਨਾਂ ਦੇ ਵਿੱਚ ਸਾਡੀ ਹਾਜ਼ਰੀ ਲਵਾਓ। ਉੱਥੇ ਕੇਵਲ ਤੇ ਕੇਵਲ ਦਰਸ਼ਨਾਂ ਵਾਸਤੇ ਜਾਇਆ ਕਰੋ, ਦਾਤਾਂ ਤੇ ਤੁਹਾਨੂੰ ਸਤਿਗੁਰਾਂ ਨੇ ਦੇ ਹੀ ਦਿੱਤੀਆਂ। ਕਦੇ ਸਤਿਗੁਰੂ ਕੋਲੋਂ ਮੰਗਣਾ ਤੇ ਸਤਿਗੁਰੂ ਨੂੰ ਮੰਗਣਾ, ਦਾਤਾਂ ਨੂੰ ਨਹੀਂ। ਕਿਉਂਕਿ ਸੂਰਜ ਵੱਲ ਮੁਖ ਕਰਕੇ ਤੁਰੀਏ ਨਾ, ਪਰਛਾਵਾਂ ਪਿੱਛੇ ਪਿੱਛੇ ਆਉਂਦਾ ਹੈ। ਜਦੋਂ ਗੁਰੂ ਵੱਲ ਮੁਖ ਹੋ ਗਿਆ, ਦਾਤਾਂ ਦੇ ਪਿੱਛੇ ਪਿੱਛੇ ਆਪੇ ਆਈ ਜਾਣੀਆਂ। ਇਹ ਤਾਂ ਜਦੋਂ ਆਪਾਂ ਦੁਨੀਆ ਤੋਂ ਆਏ ਉਦੋਂ ਲਿਖ ਦਿੱਤੀਆਂ, ਜੋ ਸਾਨੂੰ ਮਿਲਣਾ ਉਹ ਮਿਲ ਕੇ ਰਹਿਣਾ। ਪਰ ਜੱਦੇ ਨਾਲ ਕੁਛ ਨਹੀਂ, ਜੋ ਮਸਤਕ ਵਿੱਚ ਉਹ ਚੱਲ ਕੇ ਆ ਜਾਣਾ ਹੈ। ਆਓ ਪਿਆਰ ਦੇ ਨਾਲ ਇਹ ਸ਼ਬਦ ਪੜ੍ਹ ਕੇ ਅਰਦਾਸ ਬੇਨਤੀ ਦੀ ਉਦੜੀ ਕਰਕੇ ਫਿਰ।